ਗੁਰੂ ਸੁਪਨੇ ਵਿੱਚ ਸ਼ੰਕੇ ਵੀ ਨਿਵਰਤ ਕਰ ਦਿੰਦਾ ਹੈ, ਗੁਰੂ ਸੁਪਨੇ ਵਿੱਚ ਕਈ ਕਰਮ ਵੀ ਕੱਟ ਦਿੰਦਾ ਹੈ ਤੇ ਗੁਰੂ ਸੁਪਨੇ ਵਿੱਚ ਝਲਕ ਦੇ ਕੇ ਵਿਛੋੜਾ ਵੀ ਦੂਰ ਕਰ ਜਾਂਦਾ ਹੈ। ਸੱਚ ਇਹ ਵੇ ਧੱਕਾ ਕਰਨ ਵਾਲੀ ਬਿਰਤੀ ਵੀ ਕਿਤੇ ਪਰਉਪਕਾਰ ਕਿਤੇ ਜ਼ਿੰਦਗੀ 'ਚ ਕਰ ਜਾ, ਰੱਬ ਉਹਦੇ ਗੁਨਾਹ ਬਖਸ਼ ਕੇ ਵੀ ਉਹਨੂੰ ਥਾਂ ਦੇ ਦਿੰਦਾ ਹੈ। ਮਹਾਰਾਜ ਕਹਿੰਦੇ ਦੇਖੋ ਸੈਯਦ ਜੀ ਬੜੇ ਨੀਝ ਲਾ ਕੇ ਬਣਾਉਂਦੇ ਆ, ਪਰ ਇੱਕੋ ਦਮ ਨਿਆਣੇ ਕਹਿੰਦੇ ਚਲੋ ਘਰ ਚੱਲੀਏ, ਵਕਤ ਹੋ ਗਿਆ, ਜੋ ਬਣਾਇਆ ਉਹਨੂੰ ਢਾਹ ਕੇ ਕੋਈ ਸੋਗ ਨਹੀਂ, ਉਹ ਚਲੇ ਗਏ। ਇਬਾਦਤ ਕਰਨ ਵਾਲਾ ਜਦੋਂ ਤਨ ਵੀ ਚਲਾ ਜਾਂਦਾ, ਪਰਿਵਾਰ ਵਿੱਚ ਵੀ ਕੋਈ ਚਲਾ ਜਾਂਦਾ ਹੈ, ਸੱਚੀ ਮੁੱਚੀ ਖੇਜ ਉੱਜਣ ਦੀ ਤਰ੍ਹਾਂ ਉਹਦੇ ਉੱਤੇ ਵੀ ਕੋਈ ਅਸਰ ਨਹੀਂ ਹੁੰਦਾ। ਗੁਰੂ ਗ੍ਰੰਥ ਸਾਹਿਬ ਦੇ ਬਾਣੀ ਦੇ ਅਰਥ ਗਹਿਰਾਈ ਵਿੱਚ ਨਹੀਂ ਸਮਝਾਂਗੇ, ਸਿਰਫ ਇੱਕ ਆਮ ਕਵਿਤਾ ਬਣ ਕੇ ਰਹਿ ਜਾਏਗੀ ਸਾਡੇ ਲਈ ਬਾਣੀ। ਹਜ਼ੂਰ ਨੇ ਉਹਨੂੰ ਪ੍ਰਸ਼ਾਦਾ ਛਕਾਇਆ, ਸੌਂ ਗਿਆ। ਉਹਨੂੰ ਸੁਪਨਾ ਆਇਆ, ਉਹ ਬਹਿਸ਼ਤ ਵੀ ਚਲਾ ਗਿਆ। ਕਈ ਵਾਰ ਐਸਾ ਹੁੰਦਾ ਹੈ, ਕਈ ਬੰਦੇ ਸੁਪਨੇ 'ਚ ਕਹਿੰਦੇ ਮੈਂ ਮਰ ਗਿਆ, ਮੈਂ ਫਲਾਣੀ ਥਾਂ ਚਲਾ ਗਿਆ। ਇਹ ਗੁਰੂ ਨੇ ਖੇਡ ਵਰਤਾ ਦਿੱਤੀ। ਸੱਚ ਇਹ ਵੇ ਗੁਰੂ ਸੁਪਨੇ ਵਿੱਚ ਸ਼ੰਕੇ ਵੀ ਨਿਵਰਤ ਕਰ ਦਿੰਦਾ ਹੈ, ਗੁਰੂ ਸੁਪਨੇ ਵਿੱਚ ਕਈ ਕਰਮ ਵੀ ਕੱਟ ਦਿੰਦਾ ਹੈ ਤੇ ਗੁਰੂ ਸੁਪਨੇ ਵਿੱਚ ਝਲਕ ਦੇ ਕੇ ਵਿਛੋੜਾ ਵੀ ਦੂਰ ਕਰ ਜਾਂਦਾ ਹੈ। ਉਹਨੇ ਸੁਪਨੇ 'ਚ ਕੀ ਦੇਖਿਆ, ਬਹਿਸ਼ਤ ਵਿੱਚ ਚਲਾ ਗਿਆ। ਇੱਕ ਸੱਜਣ ਸਭ ਤੋਂ ਉੱਚਾ, ਉਹਦਾ ਬੜਾ ਸਨਮਾਨ ਹੋ ਰਿਹਾ। ਉਹ ਪੁੱਛਦਾ ਵੀ ਬਾਕੀ ਜੀਵਾਂ 'ਚੋਂ ਤੇਰਾ ਸਨਮਾਨ ਕਿਵੇਂ? ਉਹ ਕਹਿੰਦਾ ਮੈਂ ਅਸਲ 'ਚ ਪਹਿਲੇ ਜਨਮ ਵਿੱਚ ਸ਼ੇਰ ਸਾਂ। ਮੈਂ ਫਿਰ ਬੇਨਤੀ ਕਰਾਂਗਾ ਕਿ ਸਾਖੀ ਦੇ ਬਿੰਬ ਨੂੰ ਸਮਝਿਓ। ਮੈਂ ਇਹ ਫਿਰ ਇਹ ਬੇਨਤੀ ਹੈ, ਸ਼ੇਰ ਦੀ ਬਿਰਤੀ ਹੰਸਿਆਰੀ ਹੈ। ਕਹਿੰਦਾ ਮੈਂ ਸ਼ੇਰ ਸੀ, ਮੈਂ ਆਪਣੇ ਘੁਰਨੇ ਵਿੱਚ ਜਾਣ ਲੱਗਾ, ਸਰਦੀ ਬਹੁਤ ਪੈ ਰਹੀ ਸੀ, ਠੰਡ ਬਹੁਤ ਸੀ, ਬਾਰਿਸ਼ ਹੋਈ, ਮੈਂ ਘੁਰਨੇ ਜਾ ਰਿਹਾ। ਮੈਂ ਕੀ ਦੇਖਿਆ, ਮੇਰੇ ਘੁਰਨੇ ਦੇ ਵਿੱਚ, ਘੁਰਨਾ ਸ਼ਬਦ ਆਪਾਂ ਸਮਝਣਾ ਜੀ, ਉਹਦੀ ਗਾਰ ਜਾਂ ਸ਼ਬਦ ਮੈਂ ਬੜੇ ਪੁਰਾਣੇ ਕਈ ਵਰਤਣਾ ਵਾ ਵੀ ਭੁੱਲਣ ਨਾ। ਉਸ ਮੇਰੇ ਘੁਰਨੇ ਵਿੱਚ ਕਹਿੰਦਾ ਵੀ ਅਤਿਥੀ ਬੈਠੇ ਸਨ, ਕਿਸੇ ਨੇ ਸਾਧੂ ਕਿਹਾ, ਕਿਸੇ ਨੇ ਹੋਰ। ਕਹਿੰਦਾ ਮੇਰੇ ਮਨ ਚ ਆਇਆ ਮੈਂ ਅੰਦਰ ਜਾਵਾਂਗਾ, ਡਰ ਕੇ ਬਾਹਰ ਆ ਜਾਣਗੇ, ਮੈਂ ਅੰਦਰ ਨਹੀਂ ਗਿਆ ਵੀ ਅੱਜ ਮੇਰੀ ਗਾਰ 'ਚ ਸਰਦੀ ਤੋਂ ਬਚਣਗੇ, ਬਾਹਰ ਆ ਗਏ ਠੰਡ 'ਚ। ਕਹਿੰਦਾ ਮੈਂ ਠੰਡ 'ਚ ਮਰ ਗਿਆ। ਮਰਨ ਤੋਂ ਬਾਅਦ ਮੇਰੇ ਉਸ ਨਿੱਕੇ ਜਿਹੇ ਪਰਉਪਕਾਰ ਦੀ ਖਾਤਰ ਮੈਨੂੰ ਅੱਲਾ ਨੇ, ਰੱਬ ਨੇ ਬਹਿਸ਼ਤ ਦੀ ਥਾਂ ਦੇ ਦਿੱਤੀ। ਹੁਣ ਜੇ ਇਹਦੀ ਵਿਆਖਿਆ ਮੈਂ ਕਰਾਂਗਾ ਇਸ ਤਰ੍ਹਾਂ, ਸ਼ੇਰ ਹੰਸਿਆਰੀ ਬਿਰਤੀ ਹੈ, ਧੱਕਾ ਕਰਨ ਵਾਲਾ ਕਈ ਵਾਰੀ। ਸੱਚ ਇਹ ਵੇ ਧੱਕਾ ਕਰਨ ਵਾਲੀ ਬਿਰਤੀ ਵੀ ਕਿਤੇ ਪਰਉਪਕਾਰ ਕਿਤੇ ਜ਼ਿੰਦਗੀ 'ਚ ਕਰ ਜਾ, ਰੱਬ ਉਹਦੇ ਗੁਨਾਹ ਬਖਸ਼ ਕੇ ਵੀ ਉਹਨੂੰ ਥਾਂ ਦੇ ਦਿੰਦਾ ਹੈ। ਉਹਨੇ ਕਿਹਾ ਮੈਨੂੰ ਇਹ ਥਾਂ ਮਿਲ ਗਈ। ਜਦੋਂ ਉਹਨੇ ਦੇਖਿਆ ਵੀ ਇੰਨਾ ਕੁ ਪਰਉਪਕਾਰ ਕੀਤਾ, ਸਿਰਫ ਘੁਰਨੇ 'ਚ ਜਗ੍ਹਾ ਦਿੱਤੀ, ਸੈਯਦ ਦੀ ਨੀਂਦ ਉਖੜ ਗਈ, ਨਾ ਅੱਖਾਂ ਖੁੱਲੀਆਂ, ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਚਲਾ ਗਿਆ। ਮਹਾਰਾਜ ਮੁਸਕਰਾ ਕੇ ਕਹਿੰਦੇ ਨੇ ਸੈਯਦ ਜੀ, ਉਹਨੇ ਨਹੀਂ ਸੀ ਕਿਹਾ ਵੀ ਤੁਸੀਂ ਕਿਉਂ ਬਣਾ ਰਹੇ ਹੋ, ਉਹਨੇ ਸਿੱਖਾਂ ਨੂੰ ਕਿਹਾ। ਮਹਾਰਾਜ ਉਹਦੇ ਉੱਠਣ ਤੋਂ ਬਾਅਦ ਕਹਿੰਦੇ ਆ ਅੰਦਰ ਦੇ ਸ਼ੰਕੇ ਨਿਵਰਤ ਹੋ ਗਏ ਕਿ ਨਹੀਂ, ਅਸੀਂ ਘਰ ਤੇ ਸਰਾਵਾਂ ਕਿਉਂ ਬਣਾਉਣੇ ਪਏ ਨਾ।
ਉਸ ਤੋਂ ਬਾਅਦ ਉਹਨੂੰ ਬਾਹਰ ਲੈ ਗਏ। ਬਾਹਰ ਬੱਚੇ ਖੇਡਦੇ ਪਏ ਸਨ, ਗੁਰੂ ਤੇਗ ਬਹਾਦਰ ਸਾਹਿਬ ਨਾਲ ਨੇ। ਉਹ ਬੱਚੇ ਰੇਤ ਦੀਆਂ ਘਰ ਬਣਾਉਂਦੇ ਨੇ, ਖੂਹ ਕਿਆਰੀਆਂ ਬਣਾਉਂਦੇ ਸਨ ਜੀ ਪਹਿਲੇ ਆਪਣੇ। ਫਿਰ ਮੈਂ ਬੇਨਤੀ ਕਰਾਂ ਕਿ ਅੱਜ ਖੂਹ ਕਿਆਰੀਆਂ ਨਹੀਂ ਬਣਦੀਆਂ, ਪੰਜਾਬ 'ਚ ਕੋਈ ਨਹੀਂ ਬਣਾਉਂਦਾ ਖੂਹ ਕਿਆਰੀਆਂ, ਕਿਉਂਕਿ ਉਦੋਂ ਖੂਹ ਚੱਲਦੇ ਸਨ, ਕਿਆਰੇ ਬਣਾ ਕੇ ਪਾਣੀ ਲਾਉਂਦੇ ਸਨ। ਉਹ ਨਿੱਕੇ ਨਿੱਕੇ ਖੂਹ ਬਣਾ ਲੈਣੇ, ਕਿਆਰੀਆਂ ਬਣਾ ਲੈਣੀਆਂ, ਵੱਟਾਂ ਬਣਾ ਲੈਣੀਆਂ। ਉਹ ਨਿਆਣੇ ਖੂਹ ਬਣਾਉਂਦੇ ਨੇ, ਕਿਆਰੇ ਬਣਾਉਂਦੇ ਨੇ। ਤੇ ਕਈ ਵਾਰੀ ਸਾਨੂੰ ਪਤਾ ਸੀ ਪੈਰ ਰੇਤ ਵਿੱਚ ਦੱਬ ਕੇ ਨਾ ਉਹਦੇ ਉੱਤੇ ਰੇਤ ਠੱਪੀ ਜਾਣੀ, ਪੈਰ ਕੱਢ ਲੈਣਾ, ਇੰਝ ਲੱਗਣਾ ਜਿਵੇਂ ਘਰ ਬਣ ਗਿਆ। ਉਹ ਘਰ ਵੀ ਬਣਾਉਂਦੇ ਨੇ, ਕਿਆਰੀਆਂ ਵੀ। ਮਹਾਰਾਜ ਕਹਿੰਦੇ ਦੇਖੋ ਸੈਯਦ ਜੀ ਬੜੇ ਨੀਝ ਲਾ ਕੇ ਬਣਾਉਂਦੇ ਆ, ਪਰ ਇੱਕੋ ਦਮ ਨਿਆਣੇ ਕਹਿੰਦੇ ਚਲੋ ਘਰ ਚਲੀਏ, ਵਕਤ ਹੋ ਗਿਆ। ਜੋ ਬਣਾਇਆ ਉਹਨੂੰ ਢਾਹ ਕੇ ਕੋਈ ਸੋਗ ਨਹੀਂ, ਉਹ ਚਲੇ ਗਏ। ਸੈਯਦ ਨੇ ਚਰਨ ਪਕੜ ਲਏ, ਮਹਾਰਾਜ ਨੇ ਕੁਛ ਨਹੀਂ ਕਿਹਾ। ਸਤਿਗੁਰੂ ਕਹਿੰਦੇ ਕਿਉਂ ਤੂੰ ਝੁੱਕ ਹੋ ਗਿਆ, ਤੇਰੇ ਇੰਨੇ ਚੇਲੇ? ਕਹਿੰਦਾ ਨਹੀਂ ਮਹਾਰਾਜ, ਇੱਕ ਸੁਪਨੇ ਨੇ, ਇਸ ਘਟਨਾ ਨੇ ਮੇਰੇ ਸਾਰੇ ਸ਼ੰਕੇ ਨਿਵਰਤ ਕਰ ਦਿੱਤੇ। ਤੇਰੇ ਜਿਹੜੇ ਘਰ ਬਣਦੇ ਪਏ ਨੇ ਇਹ ਮੋਹ ਦੇ ਅਧੀਨ ਨਹੀਂ, ਉਹਦੀ ਰਚੀ ਹੋਈ ਰਚਨਾ ਵਿੱਚ ਮਾਨਵਤਾ ਦੀ ਸੇਵਾ ਵਾਸਤੇ ਬਣਦੇ ਪਏ। ਅਗਲੀ ਗੱਲ, ਜਿਹੜੀ ਤੁਸੀਂ ਮੈਨੂੰ ਰੇਤ ਦਿਖਾ ਦਿੱਤੀ, ਤੁਸੀਂ ਇਹ ਵੀ ਦੱਸ ਦਿੱਤਾ ਕਿ ਜੋ ਕੁਝ ਬਣਿਆ ਹੈ ਇਹਨੇ ਰੇਤ ਦੇ ਘਰਾਂ ਦੀ ਤਰ੍ਹਾਂ ਇੱਕ ਦਿਨ ਬਿਨਸ ਜਾਣਾ ਹੈ। ਜਦੋਂ ਬਿਨਸ ਜਾਏਗਾ, ਜਿਵੇਂ ਬੱਚਾ ਰੇਤ ਦੇ ਘਰ ਡੇ ਟੁੱਟ ਜਾਣ, ਉਹਦੇ ਤੇ ਕੋਈ ਅਸਰ ਨਹੀਂ। ਇਬਾਦਤ ਕਰਨ ਵਾਲਾ ਜਦੋਂ ਤਨ ਵੀ ਚਲਾ ਜਾਂਦਾ, ਪਰਿਵਾਰ ਵਿੱਚ ਵੀ ਕੋਈ ਚਲਾ ਜਾਂਦਾ ਹੈ, ਸੱਚੀ ਮੁੱਚੀ ਖੇਜ ਉੱਜਣ ਦੀ ਤਰ੍ਹਾਂ ਉਹਦੇ ਉੱਤੇ ਵੀ ਕੋਈ ਅਸਰ ਨਹੀਂ ਹੁੰਦਾ। ਮੈਂ ਆਪ ਨੂੰ ਬੇਨਤੀ ਸਿਰਫ ਕਰਨ ਲੱਗਾ ਹੈ, ਬਿਨਸਨਕਾਰ, ਪਰ ਇਹ ਸਮਝਣਾ ਵੀ ਮੈਂ ਨਹੀਂ ਜਾਣਾ, ਮੈਂ ਸਦੀਵ ਰਹਿਣਾ ਹੈ। ਸਤਿਗੁਰੂ ਦਾ ਇੱਕ ਬਚਨ ਭਾਈ ਗੁਰਦਾਸ ਸਾਹਿਬ ਜੀ ਦਾ ਅਕਸਰ ਆਪਾਂ ਬੜੀ ਵਾਰੀ ਵਾਚਿਆ, ਇਹ ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਇਹ ਥੋੜ੍ਹ ਚਿਰ ਹੈ, ਰਾਤ ਨੂੰ ਦੀਵੇ ਬਾਲਨੇ ਆ, ਕੋਈ ਸਮੇਂ ਬਾਅਦ ਦੀਵੇ ਬੁਝ ਬੁਝ ਜਾਂਦੇ ਆ। ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਤਾਰੇ ਜਾਤ ਸਨਾਤ ਅੰਬਰ ਭਾਲੀਆਂ, ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਆਂ, ਤੀਰਥ ਜਾਤੀ ਜਾਤ ਨੈਣ ਨਿਹਾਲੀਆਂ। ਦੇਖੋ ਸਤਿਗੁਰੂ ਦੇ ਪਿਆਰੇ ਸਿੱਖ ਨੇ ਸ਼ਬਦ ਵਰਤੇ, ਦੀਵਾਲੀ ਦੇ ਦੀਵੇ ਸੱਚ ਨੇ, ਦਿਸ ਰਹੇ ਨੇ, ਪਰ ਨਹੀਂ, ਕੋਈ ਸਮੇਂ ਬਾਅਦ ਬਾਹਰ ਨਿਕਲੋਗੇ ਬੁੱਝ ਜਾਣਾ ਸਭ ਕੁਝ। ਤਾਰੇ ਸਵੇਰੇ ਬੜੇ ਚੰਗੇ ਲੱਗਦੇ ਆ ਪ੍ਰਭਾਤ ਦੇ, ਪਰ ਇਹ ਸੱਚ ਨਹੀਂ। ਚਾਨਣ ਸੂਰਜ ਉਦੈ ਹੋਣ ਲੱਗਾ, ਇਹ ਤਾਰੇ ਅਲੋਪ ਹੋ ਜਾਣੇ ਨੇ। ਤੀਰਥ ਤੇ ਇੰਨੀਆਂ ਰੌਣਕਾਂ ਨੇ, ਕੁਝ ਸਮੇਂ ਬਾਅਦ ਸਿਰਫ ਖਾਲੀ ਤੀਰਥ ਰਹਿ ਜਾਣਾ ਹੈ। ਫੁੱਲਾਂ ਦੀ ਇੱਕ ਬਗੀਚੀ ਖਿੜੀ ਪਈ ਏ, ਮਾਲੀ ਤੋੜ ਕੇ ਲੈ ਗਿਆ, ਸਿਰਫ ਬਾਕੀ ਬੂਟੇ ਰਹਿ ਜਾਣੇ ਆ। ਇਹ ਸੰਸਾਰ ਦੀ ਨਾਸ਼ਵਾਨਤਾ ਸਿਰਫ ਇਸੇ ਤਰ੍ਹਾਂ ਹੈ। ਇਸੇ ਕਰਕੇ ਗੁਰਮੁਖ ਫਿਰ ਕੀ ਕਰਦਾ ਹੈ? ਗੁਰਮੁਖ ਸ਼ਬਦ ਦੀ ਸੰਭਾਲ ਕਰਦਾ ਹੈ, ਉਹ ਨਾਮ ਨੂੰ ਜਪਦਾ ਹੈ। ਇੱਥੇ।